ਇੱਕ ਲੜਕੀ ਦੀ ਜਿਹੜੀ ਵੀਡੀਓ ਆ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਜਿਹੜੀਆਂ ਛੇੜ ਜਿਹੜੀਆਂ ਤਸਵੀਰਾਂ ਨੇ ਉਹਦੇ ਵਿੱਚ ਵਾਇਰਲ ਹੋਈਆਂ ਇਹ ਜਿਹੜੀ ਲੜਕੀ ਹੈਗੀ ਸੀ ਇਹਦੇ ਵੱਲੋਂ ਇੱਕ ਕੰਪਲੇਂਟ ਸਾਡੇ ਕੋਲ ਦਾਇਰ ਕੀਤੀ ਗਈ ਸੀ ਜਿਸ ਦੀ ਪੜਤਾਲ ਵਾਸਤੇ ਸਾਡੇ ਅ ਅਗਰੇ ਡਿਊਟੀ ਲਗਾਈ ਗਈ ਸੀ ਸਾਡੇ ਐਸਪੀ ਮਨਜੀਤ ਕੌਰ ਜਿਹੜੇ ਤੇਰੇ ਨਾਲ ਬੈਠੇ ਐ ਐਸਪੀ ਪੀਵੀਆਈ ਇਹਨਾਂ ਦੀ ਡਿਊਟੀ ਲਈ ਸੀ ਕਿ ਦੀ ਜਿਹੜੀ ਹੈਗੀ ਆ ਪੜਤਾਲ ਕੀਤੀ ਜਾਵੇ ਕਿਉਂਕਿ ਜਿਹੜੀ ਲੜਕੀ ਵੱਲੋਂ ਤਰਖਾਸਤ ਦੇ ਵਿੱਚ ਆਪਣਾ ਵਕੂਆ ਦੱਸਿਆ ਸੀ ਵਕੂਆ 2024 ਦਾ ਸੀ ਜਿਹੜਾ ਕਿ ਕਰੀਬ ਸਾਲ ਪੁਰਾਣਾ ਸੀ 1 ਸਾਲ ਪੁਰਾਣਾ ਵਕੂਆ ਹੁਣ ਕਰਕੇ ਉਹਦੀ ਜਿਹੜੀ ਹੈਗੀ ਆ ਪੜਤਾਲ ਜਿਹੜੀ ਕੀਤੀ ਗਈ ਤੇ ਪੜਤਾਲ ਦੇ ਵਿੱਚ ਜਿਹੜਾ ਹੈਗਾ ਜੋ ਅਸੀਂ ਪਾਇਆ ਗਿਆ ਕਿ ਉਹਦੇ ਵਿੱਚ ਜਿਹੜੀ ਲੜਕੀ ਹੈ ਉਹਦਾ ਜਦੋਂ ਸਾਲ ਤੋਂ ਪਹਿਲਾਂ ਇੱਕ ਲੜਕਾ ਜਿਹੜਾ ਹੈਗਾ ਸੀ ਉਹਦੇ ਨਾਲ ਅਬੀ ਜਿਹੜਾ ਪ੍ਰਭਜੀਤ ਦਾ ਲੜਕਾ ਸੀ ਉਹਦੇ ਨਾਲ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਜਾਣ ਪਛਾਣ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਭਜੀਤ ਉਹ ਆਪਣੇ ਇੱਕ ਉਸ ਦੇ ਦੋਸਤ ਸੀ ਇੱਕ ਵੱਡਾ ਉਹਦੇ ਨਾਲ ਉਹਦੀ ਜਾਣ ਪਛਾਣ ਜਿਹੜੀ ਹੈਗੀ ਹੈ ਜੇਕਰ ਕਰਵਾਉਂਦਾ ਹੈਗਾ ਦੋਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਮਿਲਜੁਲ ਉਹ ਜਿਹੜਾ ਹੋ ਜਾਂਦਾ ਹੈ ਤਾਂ ਜਿਹੜੀ ਤਰਾਹ ਜਿੱਤੇ ਜਿਹੜਾ ਲੜਕੀ ਹੈ ਕਿਸੇ ਇਹਨਾਂ ਦੇ ਆਪਸ ਦੇ ਵਿੱਚ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਆ ਮਾਪਿਆਂ ਦੀ ਸਹਿਮਤੀ ਦੇ ਨਾਲ ਆ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਰਿਸ਼ਤਾ ਜਿਹੜਾ ਹੈਗਾ ਫਿਕਸ ਕਰ ਦਿੱਤਾ ਜਾਂਦਾ ਉਸ ਤੋਂ ਬਾਅਦ ਜਿਹੜੇ ਹੈਗਾ ਇਹ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਵਰਤ ਦੇ ਰਹੇ ਹਰੇਕ ਫੰਕਸ਼ਨ ਦੇ ਉੱਪਰ ਇਹ ਇੱਕ ਦੂਜੇ ਫੰਕਸ਼ਨ ਦੇ ਵਿੱਚ ਵੀ ਜਾਂਦੇ ਸੀ ਇਹਨਾਂ ਦੇ ਪਰਿਵਾਰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਵਿਚਰਦੇ ਸੀ ਪਰੰਤੂ ਲੜਕੀ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਕਿ ਜਿਹੜਾ ਪ੍ਰਾਪਿਤ ਤੇ ਲੜਕਾ ਸੀ ਉਸਦੇ ਉਸਦੇ ਨਾਲ ਬੈਠ ਕੇ ਉਸਦੀ ਮਰਜ਼ੀ ਤੋਂ ਬਣਾ ਸਰੀਰਕ ਸੰਬੰਧ ਬਣਾਏ ਐਂਡ ਉਸ ਨੂੰ ਕਈ ਵਾਰ ਕੋਈ ਚੀਜ਼ ਜਿਹੜੀ ਹੈਗੀ ਨਛੋਟੀ ਚੀਜ਼ ਖਵਾ ਕੇ ਵੀ ਜਿਹੜੇ ਉਤੇ ਨਾਲ ਸੰਬੰਧ ਬਣਾਏ ਜਿਸ ਦੇ ਵਿੱਚ ਜਿਹੜਾ ਉਹਦਾ ਦੋਸਤ ਸੀ ਇੰਦਰਜੋਤ ਉਹਨੇ ਵੀ ਉਹਦੀ ਜਿਹੜੀ ਹੈਗੀ ਸਹਾਇਤਾ ਕਰਦਾ ਸੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿਸੇ ਅਗਲੇ ਓਕੇਸ਼ਨ ਤੇ ਉੱਤੇ ਇੰਦਰਜੋਤ ਨਾਲ ਵੀ ਉਹਦੇ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਜਿਹੜੇ ਹੈਗੇ ਲੜਕੀ ਵੱਲੋਂ ਬਣਾਨੇ ਪਏ ਬਟ ਲੜਕੀ ਵੱਲੋਂ ਜਿਹੜਾ এডੂਕੇਸ਼ਨ ਸੀ ਕਿ ਇਹ ਸਾਰਾ ਕੁਝ ਦਰਾਤਮਕਾ ਕੇ ਜਾਂ ਨਸ਼ੇ ਦੇ ਜਿਹੜੇ ਹੈਗੇ ਪ੍ਰਭਾਵ ਦੇ ਥੱਲੇ ਉਹਦੇ ਨਾਲ ਉਹਦੀ ਮਰਜ਼ੀ ਤੋਂ ਬਿਨਾਂ ਜਿਹੜੇ ਕਨਸੈਂਟ ਜਿਹੜੀ ਸੀ ਉਹਦੀ ਲਈ ਗਈ ਜਿਹੜੀ ਉਹਦੀ ਆਪਣੀ ਫ੍ਰੀ ਕਨਸੈਂਟ ਨਹੀਂ ਸੀ ਇਹ ਸਾਰੇ ਤੱਥਾਂ ਦੀ ਜਦੋਂ ਪੜਤਾਲ ਕੀਤੀ ਗਈ ਤਾਂ ਪੜਤਾਲ ਦੇ ਵਿੱਚ ਸਾਰੀਆਂ ਗੱਲਾਂ ਸਾਹਮਣੇ ਆਉਣ ਦੇ ਕਿਉਂਕਿ ਇਹ ਜਿਹੜੇ ਦੋਸ਼ ਉਹਨੇ ਲਗਾਈ ਸੀ ੜਕੀ ਨੇ ਇੱਕ ਜਿਹੜੇ ਸੰਜੀਨ ਜਿਹੜੇ ਦੋਸ਼ ਉਹਨਾਂ ਦੇ ਉੱਪਰ ਪੜਤਾਲੀਆ ਰਿਪੋਰਟ ਦੇ ਉੱਪਰ ਅਸੀਂ ਕਾਨੂੰਨੀ رائے ਲਈ ਲੋਨੀ ਰਏ ਲੈ ਕੇ ਜਿਹੜੀ ਹੈਗੀ ਆ ਜਿਹੜਾ ਵਕਤਬਾ ਨੰਬਰ 76 ਜਿਹੜਾ ਅਸੀਂ ਦਰਜ ਕੀਤਾ ਜਿਹਦੇ ਵਿੱਚ ਇਹ ਵੀ ਐਨ ਐਸ ਦੀ 65 ਸੈਕਸ਼ਨ 2 ਜਿਹੜੀ ਕਲॉज ਹੈਗੀ ਆ 351 ਜਿਹੜੀ ਕੀ ਕਲॉज ਹੈਗੀ ਆ ਕਲॉज 2 ਐਂਡ ਇਹਦੇ ਨਾਲ ਹੀ 60 ਵਰਡ ਕਲॉज 2 ਐਂਡ 6 ਜਿਹੜੀ ਹੈਗੀ ਅੱਗੇ ਆਰ ਪੀ ਐਕਟ ਦੀਆਂ ਜਿਹੜੀ ਧਾਰਾਵਾਂ ਨੇ 67 68 67 8 ਇਹ ਜਿਹੜੀਆਂ ਧਾਰਾਵਾਂ ਨੇ ਇਫਾਰਮੇਸ਼ਨ ਟੈਕਨਾਲੋਜੀ ਐਕਟ ਦੀਆਂ ਜਿਹੜੀਆਂ ਨੇ ਉਹ ਲਗਾਈਆਂ ਕਿਉਂਕਿ ਜਿਹੜੀ ਹੈਗੀ ਆ ਇਹ ਜਿਹੜੀਆਂ ਦੀ ਆ ਵੀਡੀਓ ਸੀ ਜਿਹੜੀਆਂ ਵੀਡੀਓ ਆ ਜਿਆ ਫੜਾ ਕੇ ਇਹਨਾਂ ਵੱਲੋਂ ਵਾਇਰਲ ਕੀਤੀਆਂ ਗਈਆਂ ਤਾਂ ਇਹ ਮਗਧਮਾ ਦਰਜ ਕਰ ਦਿੱਤਾ ਗਿਆ ਜਿਹੜੀ ਦੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਿਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਖਰਬਜੀ ਸਿੰਘ ਆ ਉਹਦੀ ਉਮਰ ਜਿਹੜੀ ਹੈ 11 ਸਾਲ ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੋਤ ਉਹਦੀ ਉਮਰ ਜਿਹੜੀ ਹੈ 19 ਸਾਲ ਤਾਂ ਦੋਨੇ ਜਿਹੜੇ ਹੈਗੇ ਨੇ ਖੇਤੀਬਾੜੀ ਦਾ ਜਿਹੜਾ ਕੰਮ ਕਰਦੇ ਨੇ ਤੇ ਜਿਹੜੀ ਲੜਕੀ ਹੈ ਇਹਦੀ ਉਮਰ ਜਿਹੜੀ ਹੈਗੀ ਆ 20 ਬਾਰੀਅਰ ਦੇ ਕਰੀਬ ਹੈਗੀ ਆ ਤਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਕਰਕੇ ਜਿਹੜੀ ਇਨਫਾਰਮੇਸ਼ਨ ਜਿਹੜੀ ਹੈਗੀ ਆ ਕਾਫੀ ਵਾਇਰਲ ਹੋਈ ਨੇ ਵੀਡੀਓ ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜੀ ਸਖਤ ਚੇਤਾਵਨੀ ਜਿਹੜੀ ਦਿੱਤੀ ਜਾ ਰਹੀ ਹੈ ਕਿ ਅਗਰ ਕੋਈ ਵਿਅਕਤੀ ਇਸ ਲੜਕੀ ਦੀ ਆ ਜਿਹੜੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਨੇ ਅੱਗੇ ਸ਼ੇਅਰ ਕਰਦਾ ਹੈ ਜਾਂ ਇਸ ਕੰਟੈਂਟ ਨੂੰ ਆਪਣੇ ਫੋਰ ਦੇ ਵਿੱਚ ਰੱਖਦਾ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਸਖਤ ਕਾਰਵਾਈ ਜਿਹੜੀ ਹੈਗੀ ਹੈ ਤੇ ਹਾਦੀ ਜਾਵੇ ਜਿਹੜਾ ਤੁਹਾਨੂੰ ਜਿਹੜੀ ਲੱਗਦੀ ਹੈ ਤੁਸੀਂ ਹੱਸੇ ਨਹੀਂ ਪ੍ਰਾਪਤੀ ਇੰਨਾ ਚੋਟ ਕਿ ਤੋਂ ਹੋ ਰਹਿਣੀ ਕਿੱਥੇ ਦੇ ਲਈ ਉਸੇ ਏਰੀਆ ਦੇ ਨੇ ਜਿਹੜਾ ਪ੍ਰਭਜੀ ਸਿੰਘ ਹੈਗਾ ਉਹ ਸਿਟੀ ਨਕੋਦਰ ਏਰੀਆ ਦਾ ਰਹਿਣ ਵਾਲਾ ਹੈਗਾ ਦੂਜਾ ਜਿਹੜਾ ਹੈਗਾ थाना ਸ਼ੂ ਸ਼ੇਰ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੋਈ ਉੱਥੇ ਦਾ ਰਹਿਣ ਵਾਲਾ ਹੈਗਾ ਜਿਹੜਾ ਹਿੰਦਰ ਜੋਤਾ ਤਾਂ ਇਹਨਾਂ ਦੇ ਜਿਸ ਤਰੀਕੇ ਮੈਂ ਤੁਹਾਨੂੰ ਦੱਸਿਆ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਪਹਿਲਾਂ ਪ੍ਰਾਜੀ ਸਿੰਘ ਨਾਲ ਜਾਣ-ਪਛਾਣ ਹੋਈ ਬਾਅਦ ਵਿੱਚ ਇਹਨਾਂ ਦੀ ਜਿਹੜੀ ਹੈ ਕਿ ਐਸਾ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਫiancy ਦੇ ਤੌਰ ਤੇ ਵਿਚਰਦੇ ਦੋਨੋਂ ਪਰਿਵਾਰਾਂ ਦਾ ਮੇਲ ਹੋਣ ਸੀ ਬਟ ਇਹ ਦੀ ਜਿਹੜੀ ਲੜਕੀ ਨਾਲ ਇਹਨਾਂ ਦੇ ਸਰੀਰਕ ਸੰਬੰਧ ਜਿਹੜੇ ਹੈਗੇ ਨੇ ਉਹ ਉਸ ਨੂੰ ਕੋਈ ਨਸ਼ੇਲੀ ਵਸਤੂ ਦੇ ਕੇ ਤੇ ਉਹਦੀ ਮਰਜ਼ੀ ਤੋਂ ਬਿਨਾਂ ਪ੍ਰਾਉਂਡ ਦੇ ਜਿਹੜੇ ਦੋਸ਼ ਹੈਗੇ ਸੀ ਜਿਹੜਾ ਜਿਹੜੀ ਹੈਗੀ ਪਤਾਲ ਜਿਹੜੀ ਕੀਤੀ ਗਈ ਕਿ ਉਹਦੇ ਦੇ ਆਧਾਰ ਦੇ ਉੱਤੇ ਮਕਦਮਾ ਅਸੀਂ ਆਲਰੇਡੀ ਦਰਜ ਕਰ ਚੁੱਕੇ ਹਾਂ ਸਰ ਜੀ ਨੂੰ ਕਿੰਨੇ ਬਾਈ ਦੋ ਕੰਪਲੇਂਟ ਦਿੱਤੀ ਦਾ ਰੂਪ ਤੇ ਮਹਿਲਾ ਯੂਨਿਟ ਤੋਂ ਆਜੂ ਮੁਕੀ ਸੰਦਰ ਦੇ ਤੁਸੀਂ ਕੁਝ ਪੁਲਿਸ ਸੈਕਸ਼ਨ ਚਲਦੀ ਹੈ ਨਹੀਂ ਐਸੀ ਜਿਹੜੀ ਹੈਗੀ ਆ ਕਿ ਐਕਸ਼ਨ ਅਸੀਂ ਆਲਰੇਡੀ ਲੈ ਚੁੱਕੇ ਸੀ ਇਹਦੇ ਵਿੱਚ ਜਿਹੜਾ ਹੈਗਾ ਸੀ ਪਹਿਲਾਂ ਇਹ ਗਰੀਕ ਪੜਤਾਲ ਮੁਕੰਮਲ ਕਰਕੇ ਕੱਲ ਜਿਹੜੀ ਹੈਗੀ ਅਸੀਂ ਆਪਣੀ ਰਿਪੋਰਟ ਫਾਈਨਲਾਈਜ਼ ਕਰ ਚੁੱਕੇ ਹਾਂ ਉਹਦੇ ਆਧਾਰ ਦੇ ਉੱਤੇ ਕੰਪਲੇਟ ਜਿਹੜੀ ਹੈਗੀ ਐ 30 ਜੁਲਾਈ ਲਾਸਟ ਵੀਕ ਆਫ ਜੁਲਾਈ ਦੇ ਵਿੱਚ 27 28 ਤਰੀਕ ਦੇ ਤੱਕ ਦੀ ਨਹੀਂ ਉਹਦੇ ਜਿਹੜੀ ਕੰਪਲੇਟ ਸਾਡੇ ਕੋਲ ਇਸ ਮਸਲੇ ਨੂੰ ਲੈ ਕੇ ਜਿਹੜੀ ਹੈਗੀ ਕੋਈ ਹੋਰ ਕੰਪਲੇਟ ਨਹੀਂ ਆਈ ਸੀ ਇਹ ਜਿਹੜੀ ਕੰਪਲੇਂਟ ਆਈ ਉਹਦੀ ਜਿਹੜੀ ਪੜਤਾਲ ਹੈਗੀ ਅਸੀਂ ਕਿਉਂਕਿ ਇਹਦੇ ਵਿੱਚ ਇਹ ਹੁੰਦਾ ਕਿ ਜਦੋਂ ਕੋਈ ਬਕਵਾ ਬਹੁਤ ਜ਼ਿਆਦਾ ਪੁਰਾਣਾ ਹੋਵੇ ਇੱਕ ਤਾਂ ਹੁੰਦਾ ਕਿ ਬਕਵਾ ਇਮੇਡੀਟਲੀ ਹੈਗਾ ਕਿ ਅੱਜ ਹੀ ਕਿਸੇ ਲੜਕੀ ਕੋਈ ਕੰਪਲੇਂਟ ਕਰਦੀ ਹੈ ਕਿ ਕੱਲਿੰਨਾ ਪਰਸੋ ਜਨਰਲ ਪੀਸਰਾ ਦਾ ਕਿਉਂਕਿ ਇਹਦੇ ਵਿੱਚ ਵੱਗੋ ਪ੍ਰਾਣਾ ਹੋ ਕਰਕੇ ਜਿਹੜੀ ਪੜਤਾਲ ਜਿਹੜੀ ਹੈਗੀ ਹੈ ਕੀਤੇਗੀ ਐਂਡ ਫਿਰ ਵੀ ਜਿਹੜਾ ਸਟੈਚੂਰੀ ਸਾਡਾ ਜਿਹੜਾ ਟਾਈਮ ਬਾਕ ਦੇ ਵਿੱਚ ਹੁੰਦਾ ਉਹਦੇ ਵਿੱਚ ਅਸੀਂ ਕੰਪਲੀਟ ਕਰਕੇ ਜਿਹੜੀ ਹੈਗੀ ਐਕਚੁਅਲੀ ਸਾਡਾ ਮਨ ਲਓ ਕਿ ਜਿਹੜਾ ਪਹਿਲਾ ਕਮਿਸ਼ਨ ਹੈ ਉਹਨਾਂ ਦੇ ਸੋਮੋਟੋ ਲੈਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਇਨਕੁਆਇਰੀ ਫਾਈਨਡਿੰਗ ਜਿਹੜੀ ਹੈਗੀ ਆਲਰੇਡੀ ਕੰਪਲੀਟ ਕਰਕੇ ਸਿਰਫ ਐਫਆਈਆਰ ਕੱਲ ਅਸੀਂ ਜਿਹੜੀ ਹੈਗੀ ਰეკਮੈਂਡ ਕੀਤੀ ਸੀ ਉਹਦੇ ਆਰਡਰ ਮੇਰੇ ਵੱਲੋਂ ਕੱਲ ਜਿਹੜੇ ਹੈਗੇ ਮੀਤੀ ਹੋਏ ਨੂੰ ਜਿਹੜੇ ਹੈਗੇ ਆਰਡਰ ਕਰ ਦਿੱਤੇ ਗਏ ਸੀ ਜਿਹੜੀ ਹੈਗੇ ਲੇਟ ਆਵਰਸ ਦੇ ਵਿੱਚ ਜਿਹੜੀ ਹੈਗੀ ਪ੍ਰੋਸੈਸ ਦੇ ਵਿੱਚ ਰਾਤ ਜਿਹੜੀ ਦਰਜ ਹੋਏ ਜਿਹੜੀ ਇਹ ਦੇਖੋ ਇਹ పార్ਟ ਆਫ தி ਇਨਵੈਸਟੀਗੇਸ਼ਨ ਹੈ ਅਸੀਂ ਜਿਹੜਾ ਇਹਨਾਂ ਦੇ ਕਿਉਂਕਿ ਸਾਰਾ ਡਿਵਾਈਸ ਤੋਂ ਪਤਾ ਲੱਗਣਾ ਹੈਗਾ ਐਂਡ ਟੈਕਨੀਕਲ ਇਹਦਾ ਜਿਹੜਾ ਫਰੈਂਸਿਕ ਜਦੋਂ ਫੋਨ ਦੀ ਜਾਂਚ ਹੋਏਗੀ ਕਿ ਇਹ ਜਿਹੜੀ ਵੀਡੀਓ ਹੈ ਕਿ ਕਿਸ ਡਿਵਾਈਸ ਦੇ ਵਿੱਚ ਜਿਹੜੀ ਹੈਗੀ ਬਣੀ ਸੀ ਕਿਸ ਡਿਵਾਈਸ ਦੇ ਵਿੱਚੋਂ ਅੱਗੇ ਜਿਹੜੀ ਸਰਕੂਲੇਟ ਕੀਤੀ ਗਈ ਆ ਇਹਦੀ ਟ੍ਰਾਂਸਮਿਸ਼ਨ ਕੀਤੀ ਗਈ ਆ ਉਹ ਸਾਰਾ ਹੈਗਾ పార్ਟ ਆਫ ਇਨਵੈਸਟੀਗੇਸ਼ਨ ਹੈ ਐਂਡ ਉਹਦੇ ਵਿੱਚ ਜਿਹੜਾ ਅਸੀਂ ਅੱਗੇ ਆਫਟਰ ਵਾਲੀ ਆਫਟਰ ਜਿਹੜੀ ਤਫਤੀਸ਼ ਦੇ ਵਿੱਚ ਜੋ ਸਾਰੇ ਤੱਥ ਉਹਨਾਂ ਦੇ ਅਨੁਸਾਰ ਕਾਰਵਾਈ ਕੀਤੀ ਗਈ ਹੈ। ਪਰ ਸੱਚ ਦੀ ਸਨੈਪਚੈਟ ਚੈਟ ਵੀ ਸਰ ਸਾਹਮਣੇ ਆ ਗਈ ਹੈ। ਮਤਲਬ ਜਦੋਂ ਵੀਡੀਓ ਦੇਖਦੇ ਆ ਸੋਸ਼ਲ ਮੀਡੀਆ ਤੇ WhatsApp ਐਂਡ ਸਰਕਾਰੀ ਚੈਟ ਵੀ ਸਾਹਮਣੇ ਆਉਂਦੀ ਹੈ। ਉਹਦੇ ਬਾਰੇ ਕੁਝ ਪਤਾ ਚੱਲ ਰਿਹਾ ਹੈ। ਜੋ ਵੀ ਚੈਟ ਹੈ ਜਾਂ ਜੋ ਵੀ ਇਹਦਾ ਫੋਰੈਂਸਿਕਸ ਨੇ ਐਨਾਲਿਸਿਸ ਹੋਣਾ ਹੈਗਾ ਕਿਉਂਕਿ ਉਹਦੇ ਵਿੱਚ ਅਥੈਂਟੀਸਿਟੀ ਜਾਂ ਜਿਹੜੀ ਇਨਫਰਮੇਸ਼ਨ ਹੈ ਕਿੰਦੀ ਕਿ ਜੈਨੂਅਲ ਹੈ ਚਾਹੇ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਕਿਸੇ ਨੇ ਐਡਿਟ ਕੀਤੀ ਹੈ ਜਾਂ ਨਹੀਂ ਕੀਤੀ ਹੈ। ਕੋ ਦਾ ਰੀਜਨਲ ਸੋਰਸ ਆਫ ਜਿਹੜੀ ਇਨਫੋਰਮੇਸ਼ਨ ਦਾ ਡਵਾਈਸ ਦਾ ਕੀ ਹੈਗਾ ਉਹਦੇ ਬੇਸ ਦੇ ਉੱਤੇ ਜਿਹੜੀ ਹੈ ਕਿ ਸਾਰੀ ਉਤੇ ਪਾਰਟ ਜਿਹੜੀ ਹੈ ਕਿ ਕਿਉਂਕਿ ਸਾਡੇ ਕੋਲ ਸਟੈਚੂਟਰੀ ਪੀਰੀਅਡ ਹੈ ਕਿ ਫਰੋਮ ਦੀ ਰਜਿਸਟ੍ਰੇਸ਼ਨ ਆਫ ਆਰ ਐਫ ਆਈ ਆਰ ਇਨ ਦਿਸ ਕੇਸ ਵਿੱਚ ਸਾਡੇ ਕੋਲੇ ਵੀ ਆਰ ਹੈਵਿੰਗ 60 ਡੇਸ ਟੂ ਕੰਪਲੀਟ ਦਾ ਇਨਵੈਸਟੀਗੇਸ਼ਨ ਤਾਂ 60 ਡੇਸ ਸਾਡੇ ਕੋਲ ਹੈਗੇ ਹਨ ਐਂਡ ਇਸ ਟਾਈਮ ਦੇ ਅੰਦਰ ਜਿਹੜੀ ਹੈ ਕਿ ਅਸੀਂ ਤਫਤੀਸ਼ ਆਪਣੀ ਜਿਹੜੀ ਹੈਗੀ ਆ ਮੁਕੰਮਲ ਕਰਕੇ ਜਿਹੜਾ ਜੋ ਵੀ ਇਹਦੀ ਇੱਕ ਆਪਣੀ ਰਿਪੋਰਟ ਹੁੰਦੀ ਹੈ ਪੁਲਿਸ ਫਾਈਨਲ ਰਿਪੋਰਟ ਜਿਹੜੀ ਹੈ ਕਿ ਸਾਡੇ ਵੀ ਵਿਲ ਸਬਮਿਟ ਅਨਿਕੋ ਲੜਕੀ ਦੀ ਇਹ ਕਿੰਨੀ ਸੀਗੀ ਜਿਹਨੂੰ ਫਸਟ ਟਾਈਮ ਸਰਜੀ ਕੀਤਾ ਹੋਇਆ ਹੈ। ਦੈਨ ਉਸ ਤੋਂ ਬਾਅਦ ਫੈਮਿਲੀ ਮੀਟਿੰਗ ਵੀ ਲੈਣਾ ਸ਼ੁਰੂ ਹੋਈ ਹੈ। ਜਦੋਂ ਪਲੱਸ 2 ਦੇ ਜਿਹਨੂੰ ਇਹਨਾਂ ਫਸਟ ਟਾਈਮ ਕੀਤਾ ਆ ਜਾਂ ਦੋ ਵੀਡੀਓ ਬਣਾਈਆਂ। ਦੈਨ ਉਸ ਤੋਂ ਬਾਅਦ ਇੰਡਰਟੇਨ ਦੇ ਵਿੱਚ ਇੱਕ ਮੌਲ ਟੈਨ ਛੋੜਾ ਇਹਨੂੰ ਲੱਗਦਾ ਜਿਹੜੇ ਏਜ ਵਾਲਾ ਜਿਹੜਾ ਫੈਕਟਰ ਹੈਗਾ ਉਹ ਇਸ ਜਿਹੜਾ ਹੈਗਾ ਆਪਣੇ ਕੋਈ ਰੇਪ ਦਾ ਕੇਸ ਹੋਵੇ ਉਹਦੇ ਵਿੱਚ ਜ਼ਿਆਦਾ ਮੈਟਰ ਨਹੀਂ ਕਰੂਗਾ। ਤਾਂ ਉਹਦੇ ਵਿੱਚ ਜਿਹੜੀ ਸਟੈਚੂਟਰੀ ਪ੍ਰੋਵੀਜ਼ਨਸ ਹੈਗੀਆਂ ਨੇ ਸੈਕਟਰ ਦੇ ਤਹਿਤ ਹੈਗੀਆਂ ਨੇ ਕਿ ਬੇਸ਼ੱਕ ਏਜ ਉਹਦੀ ਕੋਈ ਵੀ ਹੋਵੇ ਬਟ ਕੋਰਪੋਰੇਟ ਸਾਈਡ ਕਰਦਾ ਹੈ ਕਿ ਯੂਐਨਆਈ ਦੇ ਵਿੱਚ ਉਹਨੂੰ ਕੰਸਿਡਰ ਕੀਤਾ ਜਾਂਦਾ ਹੈ ਕਿ ਨਹੀਂ ਕੀਤਾ ਜਾਂਦਾ ਫਸਟ ਟਾਈਮ ਤੇ ਜਿਹੜੀ ਜੈਨਿਸ ਦਾ ਇੰਡਸਟਰੀ ਇਨਵੋਲਵਮੈਂਟ ਦਾ ਸ਼ੁਰੂ ਕੁਝ ਲੈਕ ਮੇਜ ਇਹਦੇ ਜਿਹੜਾ ਐਪਲੀਕੇਸ਼ਨ ਦੇ ਵਿੱਚ ਜਿਹੜੇ ਨੇ ਕੱਥ ਦੱਸਿਆ ਕਿ 2024 ਦੇ ਦੱਸਿਆ ਜਿਵੇਂ ਮੈਂ ਦੱਸਿਆ ਕਿ ਇਨਕੁਆਰੀ ਤਾਂ ਕਰਦੀ ਜਿਹੜੀ ਹੈਗੀ ਕੀਤੀ ਗਈ ਹੈ ਕਿ ਕ੍ਰੈਡਿਟਿਬਿਲਟੀ ਦਾ ਮੋਡਲ ਰਿਕੁਆਇਰ ਕੀਤੀ ਗਈ ਕਿਉਂਕਿ 2024 ਦੇ ਪ੍ਰਾਣਾ ਵਕੂਆ ਦੱਸਿਆ ਜਾ ਰਿਹਾ ਸੀ ਤਾਂ 2024 ਦਾ ਤੁਸੀਂ ਜਿਸ ਵਕਤ ਜਿਹੜਾ ਲੜਕੇ ਦੀ ਇੰਦਰ ਜਿਹੜਾ ਪ੍ਰਾਪਜੀਤ ਹੈਗਾ ਇਹਦੀ ਉਮਰ ਉਦੋਂ 17 ਸਾਲ ਦੇ ਕਰੀਬ ਪੜਦੀ ਸੀ ਜਿਹੜੀ ਲੜਕੀ ਆ ਉਹਦੀ ਜਿਹੜੀ ਹੈ ਕਿ 19 ਸਾਲ ਦੇ 20 ਸਾਲ ਦੇ ਕਰੀਬ ਸੀ ਗੱਲ ਸੀ ਸਿਰਫ ਪਿਆਰ ਤੋਂ ਪਿਆਰ ਸਿਰਫ ਇਸ ਚੀਜ਼ ਨਾਲ ਹੀ ਜਾਂਦਾ ਸੀ ਕਿ ਇਹਨਾਂ ਦਾ ਸੰਬੰਧ ਨਹੀਂ ਆ ਪੈਸੇ ਵਧਾਣਾ ਚੁੱਕੇ ਜਾਂਦੇ ਸੀ ਕਿਉਂਕਿ ਦੋਨੋਂ ਆਈ ਥਿੰਕ ਆ YouTube ਦੇ ਫੇਮਸ ਨੇਮ ਵਿੱਚ ਇਸ ਤਰ੍ਹਾਂ ਜਿਹੜੇ ਦੋਨੋਂ ਜਿਹੜੇ ਪਰੋਇਨਾਂ ਦੇ ਹੈਗੇ ਸੀ ਪ੍ਰਭਜੀਤ ਤਾਂ ਦੇ ਜਿਹੜੇ ਦੋਨੋਂ ਘਰੋਂ ਤੋਂ ਜਿਹੜੇ ਵੈਲਟੋ ਤੋਂ ਫੈਮਿਲੀਜ਼ ਨੂੰ ਬਿਲੋਂਗ ਕਰਦੇ ਆ ਜੀ ਕੋਈ ਪੈਸੇ ਦੀ ਐਕਸਟਰੈਸ਼ਨ ਵਾਲੀ ਜਿਹੜੀ ਗੱਲ ਇਸ ਤਰ੍ਹਾਂ ਦੀ ਹਲੇ ਸਾਹਮਣੇ ਨਹੀਂ ਹੈ ਬਟ ਜਿਹੜੀਆਂ ਉਹ ਇਨੀਸ਼ੀਅਲਸ ਜੋ ਸਾਨੂੰ ਇਹਦੇ ਵਿੱਚ ਆਇਆ ਕਿ ਉਹ ਲੜਕੀ ਵੱਲੋਂ ਇਹ ਜਿਹੜੇ ਅਲੀਗੇਸ਼ਨ ਲਾਏ ਗਏ ਕਿ ਮੈਨੂੰ ਧਰਾਤਮਕਾ ਕੇ ਜਾਂ ਮੇਰੇ ਕੰਸੈਂਟ ਤੋਂ ਬਿਨਾਂ ਉਹਦੇ ਨਾਲ ਜਿਹੜੇ ਹੈਗੇ ਉਹ ਲੜਕੀ ਵੱਲੋਂ ਦੱਸਿਆ ਗਿਆ ਕਿ ਸਰੀਰਕ ਸਬੰਧ ਉਹ ਨੱਕ ਤੱਥਾਂ ਦੀ ਅਸੀਂ ਜਾਂਚ ਕਰਕੇ ਪਰਚਾ ਦਿੱਤਾ ਅਨ ਮੇਨਲੀ ਜਿਹੜਾ ਹੈਗਾ ਕਿ ਵੀਡੀਓ ਵਾਇਰਲਸ ਜਿਹੜੀ ਉਹ ਵਾਇਰਲ ਹੋਈ ਜਾਂਦੀ ਉਸ ਤੋਂ ਬਾਅਦ ਜਦੋਂ ਇਹ ਬੈਟਰ ਲੜਕੀ ਵੱਲੋਂ ਪਾਇਆ ਗਿਆ ਐਂਡ ਜਿਹੜੇ ਸਾਡੇ ਨੋਟਿਸ ਦੇ ਪਿੱਛੇ ਲੜਕੀ ਨੇ ਕਿਹਾ ਕਿ ਉਹ ਵੀ ਐਲਕੋਹਲ ਸੀ ਜਾਂ ਕੋਈ ਬਹੁਤ ਕੁਝ ਸਿੰਥੈਟਿਕ ਗੱਲ ਕੁਝ ਐਸਾ ਉਹ ਕੋਈ ਮਸ਼ੀਲੀ ਚੀਜ਼ ਕੋਕ ਦੇ ਵਿੱਚ ਇਹ ਕਹਿੰਦੀ ਕਿ ਮੈਨੂੰ ਜਿਹੜੀ ਦੇ ਦਿੱਤੀ ਬਟ ਉਹ ਮਸ਼ੀਲੀ ਕਦੋਂ ਦੀ ਦਿੱਤੀ ਕੋਈ ਪੁਰਾਣਾ ਵਕੂ ਹੈ ਉਹਨੂੰ ਜਿਹੜਾ ਹੈਗਾ ਅ ਵੈਰੀਫਾਈ ਕਰਨ ਦੇ ਵਿੱਚ ਇਨਵੈਸਟੀਗੇਟ ਦੇ ਕਰਨ ਦੇ ਵਿੱਚ ਜਿਹੜਾ ਹੈਗਾ ਟਾਈਮ ਲੱਗਦਾ ਕੀ ਤੁਸੀਂ ਕਿ ਐਟਮ ਪਹਾਰਾ ਲਾਈਆ ਜੇ ਮੈਂ ਪਹਿਲਾਂ ਐਕਸਪਲੇਨ ਕਰ ਚੁੱਕਿਆ ਹਾਂ ਜਿਹੜੀਆਂ ਜਿਹੜੀਆਂ ਨੇ ਰੇਪ ਦੀਆਂ ਸੈਕਸ਼ਨਸ ਤੇ ਜਿਹੜੀਆਂ ਆਰ ਪੀ ਐਕਟ ਦੀਆਂ ਸੈਕਸ਼ਨਸ ਤੇ ਮੈਂ ਪਹਿਲਾਂ ਦੱਸ ਚੁੱਕਿਆ ਜਿਹੜੀ ਆਰ ਪੀ ਐਕਟਲੀ ਹੈ ਕਿ 67 ਸੈਕਸ਼ਨ ਐਂਡ 67ਏ ਆਫ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਜਿਹੜਾ ਹੈਗਾ 2000 ਦੀ ਇਨਫੋਰਮੇਸ਼ਨ ਦੀਆਂ ਜਿਹੜੀਆਂ ਧਾਰਾਵਾਂ ਨੇ ਵੀਡੀਓ ਵਾਇਰਲ ਕਰਨਸ ਮத்தியੇ ਸੀ ਜਿਹੜੀਆਂ ਨੋਕ ਕੀਤੀਆਂ ਐਂਡ ਜਿਹੜੀ ਹੈਗੀ ਰੇਪ ਦੀਆਂ ਜਿਹੜੀਆਂ 65 ਕਲॉज 2 ਜਿਹੜੀ ਬੀ ਐਨ ਐਸ ਦੀ ਹੈਗੀ 351 ਦੀ ਹੈਗੀ ਐ 64 ਕਲॉज 2 ਦੀ ਜਿਹੜੀ ਲੱਗੇ ਆ ਹੋ ਫਰਬੇਨ ਅਸ ਤੇਰੇ ਨੇ ਏ ਤਰ੍ਹਾਂ ਜਿਹੜੀਆਂ ਇਹਦੇ ਵਿੱਚ ਇਨਵੋਲ ਹੋਈ ਇੱਕ ਲਾਪਸ ਕੀਤੀ ਹੈ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੀ ਪੁਲਿਸ ਸਟੇਸ਼ਨ ਦੇ ਵੱਲੋਂ ਜਿਹੜੀ ਰਿਡ ਕੀਤੀ ਜਾ ਰਹੀ ਹੈ ਉਹਨਾਂ ਦੇ ਲੋਕਆਊਟ ਸਰਕੂਲਰ ਜਿਹੜੇ ਹੈ ਕਿਨਾਂ ਜਾਰੀ ਕਰ ਦਿੱਤੇ ਨਹੀਂ ਫੈਮਿਲੀ ਦੀ ਪਰਿਵਾਰ ਜਿਹੜਾ ਪਰਿਵਾਰ ਦੇ ਵਿੱਚ ਜਿਹੜੇ ਜਿਹੜੇ ਦੋਸ਼ੀ ਹੈਗੇ ਨੇ ਇਹਨਾਂ ਦੇ ਖਿਲਾਫ ਕੰਦੀ ਕਰ ਲਈ ਹੈ ਉਹ ਪਰਾਂ ਦੇ ਵਿਚਲੇ ਨਹੀਂ ਮਲੇ ਫਟੋ ਜਿਹੜੀਆਂ ਪੁਲਿਸ ਪਾਰਟੀਆਂ ਜਸੀਂ ਲਾ ਕੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਜਿਹੜਾ ਹੈਗਾ ਵਾਕੂ ਦੀ ਟੀਮਾਂ ਭੇਜੇ ਸਰਕਲਾਸ ਜੇਨਰਲ ਅਫਸਰਸ ਪਾਉਂਦੇ ਨੇ ਸਾਰਾ ਇਹਨਾਂ ਦੇ ਪਿੱਛੇ ਦਾ ਇੱਕ ਟੋਕੀ ਲੱਗਦੀ ਹੈ ਜਿਸ ਵਿੱਚ ਕਲਾਸੀ ਪੀਐਲ ਜਿਸ ਜੇਨਰਲ ਸਰਵਿਸ ਜਿਸਾਂ ਦੇ ਕਿ ਸਭ ਇਹਨਾਂ ਦਾ ਲਾਸਟ ਟਾਈਮ ਜਿਹੜਾ ਹੋ ਰਿਹਾ ਸੀ ਉਹਨਾਂ ਨੂੰ ਪੁਲਿਸਿੰਗ ਇਹਨੂੰ ਕਿੱਦਾਂ ਦੇਖੀ ਤੇ ਸਾਰੇ ਦੇਖੋ ਜਿਹੜੀ ਵੀਡੀਓ ਵਾਇਰਲ ਹੋਈ ਹੈ ਜਾਂ ਕਿਸ ਤਰੀਕੇ ਹੋਈ ਹੈ ਜਾ ਇਹ ਇਨਫਰਮੇਸ਼ਨ ਉਹਦੇ ਕਿਉਂ ਆਈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਕਿਉਂ ਜਿਹੜੀ ਹੈਗੀ ਆ ਵੀ ਸ਼ੇਅਰ ਸਾਡੇ ਨਾਲ ਇਨਫਰਮੇਸ਼ਨ ਕੀਤੀ ਗਈ ਇਹ ਸਾਰਾ ਜਿਹੜਾ ਮੈਟਰ ਅਧਿਕਾਰ ਨਾਲ ਦੇਖਣ ਦਾ ਬਣਦਾ ਬਟ ਜਿਹੜੇ ਇਹ ਕਿ ਸਾਡੀ ਆਮ ਜਨਤਾ ਨੂੰ ਜਾਂ ਆਮ ਯੂਥ ਨੂੰ ਇਹ ਹੀ ਅਪੀਲ ਹੈ ਕਿ ਤੁਹਾਡਾ ਅਗਰ ਕਿਸੇ ਨਾਲ ਕੋਈ ਕਿਸੇ ਤਰੀਕੇ ਦਾ ਵੀ ਆਪਣਾ ਕਿਸੇ ਦਾ ਕੋਈ ਰਿਸ਼ਤਾ ਹੁੰਦਾ ਤਾਂ ਉਹਨਾਂ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਇਸ ਤਰੀਕੇ ਨਾਲ ਨਾ ਕੀਤਾ ਜਾਵੇ ਕਿਉਂਕਿ ਇੱਕ ਕਾਨੂੰਨੀ ਅਪਰਾਧ ਹੈ ਇਹਦੇ ਨਾਲ ਜਿਹੜੀ ਹੈਗੀ ਆ ਜਿਸ ਜਿਸ ਨੇ ਵੀ ਕੋਈ ਇਸ ਨੂੰ ਅੱਗੇ ਸ਼ੇਅਰ ਕਰੇਗਾ ਜਾਂ ਜਿਸਦੇ ਮੋਬਾਈਲ ਦੇ ਵਿੱਚ ਵੀ ਇਹ ਵਾਲਾ ਕੰਟੈਂਟ ਪਾਇਆ ਗਿਆ ਐਡਿਸ ਕਿਉਂਕਿ ਸਾਡੇ ਕੋਲ ਅੱਜਕੱਲ ਟੈਕਨੀਕਲ ਸਾਡੇ ਕੋਲੇ ਬਹੁਤ ਸਾਰੇ ਸੌਫਟਵੇਅਰ ਨੇ ਕਿ ਸਾਰਿਆਂ ਦਾ ਪਤਾ ਲੱਗ ਜਾਂਦਾ ਹੈ ਕਿ ਕਿੱਥੇ-ਕਿੱਥੇ ਤੱਕ ਜਿਹੜੀ ਹੈਗੀ ਵੀਡੀਓ ਗਈ ਹੈ ਤਾਂ ਜਿਸਦੇ ਕੋਲੇ ਵੀ ਜਿਸ ਨੇ ਅੱਗੇ ਸ਼ੇਅਰ ਕੀਤੀ ਹੋਵੇ ਉਹਦੇ ਖਿਲਾਫ ਵੀ ਐਕਸ਼ਨ ਹੋਣਾ ਐਡ ਜੇ ਜ਼ਰੂਰਤ ਪਈ ਤਾਂ ਅਸੀਂ ਇੱਕ ਨਵਾਂ ਪਰਚਾ ਵੀ ਇਹਦੇ ਵਿੱਚ ਦਰਜ ਕਰਾਂਗੇ ਕਿ ਜਿਹੜੇ ਜਿਹੜਾ ਕੋਈ ਅੱਗੇ ਵਾਇਰਲ ਕਰ ਰਿਹਾ ਵੀਡੀਓ ਉਹਨਾਂ ਦਾ ਉਸ ਰੈਲੇਵੈਂਟ ਜਿਹੜੀਆਂ ਸੈਕਸ਼ਨਸ ਨੇ ਉਹਨਾਂ ਦੇ ਤਹਿਤ ਜਿਹੜੀ ਬਰਦਾਈ ਕਾਰਵਾਈ ਉਹਨਾਂ ਦੇ ਤਹਿਤ ਵੀ ਕਰਾਂਗੇ ਇਸ ਕਰਕੇ ਮੇਰੀ ਸਾਰੇ ਜਿਹੜੇ ਹੈ ਜਿਹਨਾਂ ਇਸ ਵਾਰ ਦੇ ਜਿਹੜੇ ਸਾਰੇ ਯੂਥ ਨੂੰ ਹੋਰ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਇਹ ਇੱਕ ਪਾਰਟਿਕੂਲਰ ਇਸ ਵਾਲੀ ਵੀਡੀਓ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਸ ਤਰ੍ਹਾਂ ਦਾ ਕੋਈ ਕੰਟੈਂਟ ਹੈ ਉਹਨੂੰ ਆਪਣੇ ਤੁਹਾਡੇ ਫੋਨ ਦੇ ਵਿੱਚ ਰੱਖਣਾ ਵੀ ਅਪਰਾਧ ਹੈ ਐਂਡ ਉਹਨੂੰ ਅੱਗੇ ਟਰਾਂਸਮਿਟ ਕਰਦਾ ਵੀ ਅਪਰਾਧ ਹੈ ਅਗਰ ਕਿਸੇ ਦੇ ਫੋਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਇਸ ਤਰ੍ਹਾਂ ਦਾ ਕੰਟੈਂਟ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਬਰਦਾਈ ਕਾਨੂੰਨੀ ਕਾਰਵਾਈ ਬੜੀ ਹੀ ਸਖਤ ਤੋਂ ਸਖਤ ਕਾਨੂੰਨੀ ਘਾਰਵੀ ਅਮਜ ਗਿਆ। ਥੈਂਕ ਯੂ ਸਰ। ਧੰਨਵਾਦ।